ਚੈੱਕ, ਤੇਲ ਪਾਣੀ ਓਕੇ ਕਰਤਾ ਤੇ ਨੌਜਵਾਨਾਂ ਨੇ ਮਗਰ ਪਾ ਲਿਆ ਸੋਨਾਲੀਕਾ ਦੇ ਢੋਲ ਤੇ ਨਵੀਆਂ ਪਾਤੀਆਂ ਬੈਲਟਾਂ, ਤੇ ਵਾਹਵਾ ਟਾਈਮ ਬਾਅਦ ਢੋਲ ਚਲਾਵਾਂਗੇ, ਸਪਰੇਅ ਕਰਾਂਗੇ ਝੋਨੇ ਦੇ ਅੱਜ। ਤੇ ਹੁੰਨੇ ਆ ਲਟੋ ਪਈ ਖੇਤ ਜਾ ਕੇ। ਤੇ ਭਾਈ ਸਾਹਿਬ ਗੱਗੂ ਸਿੰਘ ਹੋਰੇ ਵੱਡੀਆਂ ਜਰਾਬਾਂ ਚੱਕ ਲਿਆਏ ਘਰੋਂ। ਸੁੰਘਦਾ ਜਰਾਬਾਂ ਸੁੰਘਦਾ ਹੈ? ਹਾਂ ਵੀ ਨੌਜਵਾਨ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਓਏ, ਤੂੰ ਵੀ ਬੁਲਾ। ਰੋਈ ਜਾਂਦਾ, ਸਪਰੇਅ ਕਰਨੀ ਅੱਜ ਖੇਤ, ਰੋਈ ਜਾਂਦਾ ਗਾ। ਤੇ ਕਈ ਵੀਰ ਭਾਈ ਭਾਈ ਪੁੱਛਦੇ ਹੁੰਦੇ ਆਗੇ ਪਿੱਛੇ ਜੇ ਇੱਕ ਦੋ ਦਿਨਾਂ ਦਾ ਬੱਚਾ ਸੀਗਾ ਬਈ ਤੁਹਾਡੇ ਕੋਲ ਟਰੈਕਟਰ ਕਿਹੜਾ ਟਰੈਕਟਰ ਆ? ਬਈ ਆਪਣੇ ਕੋਲ ਸੋਨਾਲੀਕਾ ਸੱਠ ਆਰ ਐਕਸ ਐਮ ਐਮ, ਤੇ ਪ੍ਰਾਹੁਣਾ ਸਾਹਿਬ ਕੋਲੇ ਖੜਾ ਸੀਗਾ ਉੱਥੋਂ ਦਾ। ਕਈ ਦਿਨ ਹੋ ਗਏ ਮਨਪ੍ਰੀਤ ਨੇ ਹੁਣ ਲੈ ਕੇ ਆਂਦਾ ਤੇ ਇਹਦੀ ਨਹਾਵਾ ਧੋਈ ਕਰਨੀ ਆ, ਜਲ ਸਪਰੇਅ ਕਰਕੇ ਉਸ ਤੋਂ ਬਾਅਦ ਕਰ ਦਿਆਂਗੇ। ਤੇ ਉਵੇਂ ਹੀ ਖੜਾ ਸੀਗਾ। ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਤੇਰਾਂ ਭਾਦੋਂ, ਅਠਾਈ ਅਗਸਤ ਬਰਾ ਵੀਹ ਸੌ ਚੌਵੀ ਦਿਨ ਹੈਗਾ ਬੁੱਧਵਾਰ ਦਾ, ਤੇ ਇੱਕ ਸਤੰਬਰ ਨੂੰ ਸਾਈਕਲ ਰਾਈਡ ਤੇ ਜਾਵਾਂਗੇ ਆਪਾਂ, ਨਸ਼ਿਆਂ ਦੇ ਵਿਰੁੱਧ ਸਾਈਕਲ ਰਾਈਡ ਹੈਗੀ ਵੀਹ ਪੱਚੀ ਕਿਲੋਮੀਟਰ ਦੀ, ਬਠਿੰਡੇ ਪੁੱਡਾ ਮਾਰਕੀਟ 'ਚ, ਸੌ ਫੁੱਟੀ ਰੋਡ ਤੇ। ਤੇ ਕੋਈ ਵੀਰ ਮਿੱਤਰ ਉੱਥੇ ਹੋਇਆ ਤਾਂ ਬਾਈ ਤੁਸੀਂ ਮਿਲ ਸਕਦੇ ਹੋ। ਸਾਈਕਲ ਰਾਈਡ ਸ਼ੁਰੂ ਹੋਊਗੀ ਸਵੇਰੇ ਸਾਢੇ ਕੁ ਪੰਜ ਵਜੇ ਤੋਂ ਤੇ ਦੋ ਤਿੰਨ ਘੰਟੇ ਦਾ ਉਹਦਾ ਉੱਥੇ ਟਾਈਮ ਹੋਊਗਾ। ਤੇ ਘੁੱਦਾ ਵੀਰ, ਦੇਵ ਵੀਰ, ਇਹ ਬਸ ਸਾਰੇ ਬਾਈ ਉੱਥੇ ਹੀ ਹੋਣਗੇ ਤੇ ਨਵੇਂ ਵੀਰਾਂ ਨੂੰ ਬਹੁਤ ਸਾਰਿਆਂ ਨੂੰ ਮਿਲਾਂਗੇ ਤੇ ਵਧੀਆ ਨਜ਼ਾਰਾ ਹੋਊਗਾ। ਗੇੜਾ ਕੱਢਿਆਵਾਂਗੇ ਇੰਨੇ ਬਹਾਨੇ ਨਾਲ ਬਠਿੰਡੇ ਸ਼ਹਿਰ ਦਾ। ਤੇ ਬਾਕੀ ਚੱਲਦੇ ਆਂ ਖੇਤ, ਕਰਦੇ ਆਂ ਦਵਾਈ। ਤੇ ਪਹਿਲਾਂ ਬੱਦਲਬਾਈ ਜੀ ਸੀਗੀ ਤੇ ਇਹਦੇ ਰੱਬ ਦੇ ਮੂੰਹ ਬੰਨੀ ਵੀ ਦੇਖੀ ਸੀ, ਐਂ ਲੱਗਦਾ ਸੀਗਾ ਮੌਸਮ ਖਰਾਬ ਹੋਊਗਾ, ਤੇ ਤਾਂ ਕਰਕੇ ਥੋੜਾ ਜਿਹਾ ਧੁੱਪ ਚੜਾ ਲਈ ਤੇ ਰੋਟੀ ਪਾਣੀ ਖਾ ਲਿਆ, ਪ੍ਰਸ਼ਾਦਾ ਪਾਣੀ। ਤੇ ਇਹ ਜਾਂਦੇ ਆ ਗੱਡੀ ਲੈ ਕੇ, ਉਹਨੇ ਕਹਿੰਦੇ ਦਵਾਈ ਦਵਾਈ ਘੋਲਦੇ ਆ, ਅਸੀਂ ਦਵਾਈ ਕਿਹੜੀ ਕਰਦੇ ਆ ਉਹ ਖੇਤ ਜਾ ਕੇ ਦੇਖਦੇ ਆ। ਤੇ ਮੈਂ ਰੋਟੀ ਪਾਣੀ ਲੈ ਕੇ ਬੰਬੂ ਘਾਟ ਤੇ ਜਾਨਾ ਗਾ। ਆ ਮੈਂ ਲੋਰ ਜੀ ਰੱਖੀ ਸੀ, ਡਿੱਗ ਨਾ ਪਵੇ, ਲੋਰ ਸੀਗੀ ਇੱਥੇ ਸੀਟ ਤੇ। ਚੱਲ ਲਾ ਲਾਂਗੇ ਡੰਗ ਇਹਦੇ ਨਾਲ ਹੀ। ਤੇ ਡੰਡਾ ਇਹਦੇ ਮਗਰ ਭਾਈ ਆਸ਼ੇ ਵਾਲਾ ਪਾ ਲਿਆ। ਤੇ ਇਹ ਕਹਿੰਦੇ ਵਾ ਤਾਂ ਹਾਂ ਹਾਂ ਛੇਤੀ ਲੱਗ ਜਾਂਦਾ ਗਾ। ਉਹ ਮਾੜੇ ਮਾੜੇ ਨਿਸ਼ਾਨ ਜੇ ਨੇਗੇ ਜਿਹੜੇ, ਤੇ ਉਹ ਐਸੇ ਦੀ ਹੈਗੇ। ਉਹ ਆਪਣੇ ਨਾਲ ਡੰਡਾ ਇਹਦੇ ਨਾਲ ਫਿਰ ਉਹ ਜਦੋਂ ਲਿਫਟ ਚੱਕਦੇ ਆ, ਮਾੜੀ ਜਿਹੀ ਲਿਫਟ ਚੱਕੀ ਤੋਂ ਨੇੜੇ ਹੋ ਜਾਂਦਾ ਕੰਮ, ਤਾਂ ਰਿਸਕੀ ਜਾ ਰਹਿੰਦਾ। ਫਿਰ ਡੰਡਾ ਵੱਡਾ ਪਾ ਰੱਖ ਦੇ ਇੱਥੇ, ਮੈਂ ਲੈ ਕੇ ਜਾਊਂਗਾ। ਹਾਂ, ਹੱਸ ਕੇ ਵਿਖਾ ਦੇ। ਇਹ ਹੈ ਹੈਂ ਭਰਿਆ ਨਹੀਂ ਹੈਗਾ, ਇਹ ਖਾਲੀ ਆ। ਨਹਿਰ ਵਾਲੇ ਨਲਕੇ ਤੋਂ ਭਰ ਲਿਓ, ਭੁੱਲ ਨਾ ਜਾਇਓ।
ਚੈੱਕ।
ਮੈਂ ਤਾਂ ਐਂ ਕਹਿੰਦਾ ਸੀ ਵੀ ਭਾਈ ਦਵਾਈ ਨਾ ਛਿੜਕੋ ਹਜੇ ਤਿੰਨ ਚਾਰ ਦਿਨਾਂ ਦਾ ਤੇ ਆ ਜਾਏਗਾ ਵੀ ਪਿਛਲੀ ਚੱਕਰ ਦਵਾਈ ਨਾ ਛਿੜਕੋ।
ਅੱਛਾ, ਮੀਂਹ ਆਊ ਕਹਿੰਦੇ, ਕਦੋਂ ਸੁਣਿਆ ਸੀ?
ਨਵੀਂ ਪੈਲੀ ਬੀਜਣੀ ਆ ਤਾਂ ਅੱਜ ਤੜਕੇ
ਚੱਲ ਐਂ ਤਾਂ ਪਤਾ ਨਹੀਂ ਕਦੋਂ ਬੱਦਲ ਬਣ ਜੇ ਪਾਪਾ।
ਨਵੀਂ ਪੈਲੀ ਬੀਜਣੀ ਆ, ਉਦੋਂ ਟਾਲ ਕਰ ਲੋ,
ਹਾਂ,
ਮੀਂਹ ਪਊਗਾ ਤਾਂ ਜ਼ੋਰ ਵਾਲਾ।
ਅੱਛਾ ਵੀ ਦਵਾਈ ਨਾ ਕਰੋ, ਠੀਕ ਹੈ। ਪਾਪਾ ਹੋਰੇ ਕਹਿੰਦੇ ਭਾਈ ਮੌਸਮ ਵਾਲੇ ਦੱਸਦੇ ਸੀਗੇ ਸਪਰੇਅ ਸਪਰੂ ਦਾ ਉਹਦਾ ਭਾਈ ਧਿਆਨ ਰੱਖਿਓ, ਮੌਸਮ ਖਰਾਬ ਹੋਊਗਾ। ਤੇ ਖੈਰ ਇੱਕ ਬਾਈ ਪੁੱਛਦਾ ਸੀ ਬਾਈ ਤੁਸੀਂ ਸੋਲਰ ਦਾ ਕਨੈਕਸ਼ਨ ਕਦੋਂ ਭਰਿਆ ਸੀ? ਕੱਲ੍ਹ ਸਰਵੇ ਕਰਕੇ ਗਿਆ ਬਾਈ। ਆਪਾਂ ਸੋਲਰ ਕਨੈਕਸ਼ਨ ਬਾਈ ਇਹ ਭਰਿਆ ਸੀਗਾ ਸੱਤਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ, ਯਾਨੀ ਡੇਢ ਕੁ ਮਹੀਨਾ ਪਹਿਲਾਂ। ਤੇ ਹਲੇ ਉਹ ਬਾਈ ਕਹਿੰਦਾ ਇੱਕ ਮਹੀਨਾ ਹਜੇ ਲਾਉਣ ਤੇ ਲੱਗ ਸਕਦਾ ਗਾ, ਜੇ ਵੋਟਾਂ ਦਾ ਕਰਕੇ ਕੋਈ ਦਿੱਕਤ ਹੋ ਗਈ ਤਾਂ, ਤੇ ਨਹੀਂ ਪਹਿਲਾਂ ਵੀ ਆ ਸਕਦਾ ਇਹ ਸਮਾਨ ਸੋਲਰ ਦਾ। ਬਸ ਤੇ ਬਸ ਜਦੋਂ ਆ ਜਾਂਦੀ ਉਦੋਂ ਝਟਪਟ ਲਾ ਜਾਂਦੇ। ਆਪਣੇ ਪਿੰਡ ਅੱਠ ਨੌ ਕਨੈਕਸ਼ਨ ਹੈਗੇ ਹੈਗੇ, ਬਸ ਇੱਕ ਦੋ ਦਿਨਾਂ 'ਚ ਹੀ ਫਿੱਟ ਕਰ ਜਾਣਗੇ ਸਾਰੇ ਉਹ। ਤੇ ਖੈਰ ਉਹਨਾਂ ਦਾ ਰੋਜ਼ ਦਾ ਕੰਮ ਹੁੰਦਾ ਤੇ ਉਹ ਗੱਲ ਆਪਦੇ ਨਾਲ ਬੰਨਤੀ ਮਾਈ ਰੋਟੀ।
ਹਾਂ ਬਸ ਹੁਣ ਤਾਂ ਬੰਨੀ ਪਈ ਆ, ਮੈਂ ਆਪਦੀਆਂ ਪਕਾਈਆਂ ਨੇ ਬੇਸਣ ਵਾਲੀਆਂ, ਲੂਣ ਪਾ ਕੇ ਚਟਣੀ ਪਾ ਕੇ ਤੇ ਮਗਰੋਂ ਮੈਂ ਕਿਹਾ ਚੱਲ ਖਾ ਲੂ ਬਾਹਲਾ ਸਵੇਰਾ ਲੋਟ ਹੈ।
ਅੱਛਾ ਠੀਕ ਹੈ, ਲੋਟ ਆ। ਆ ਬਿਸਕੁਟਾਂ ਵਾਲਾ ਲੱਗ ਗਿਆ ਇੱਕ ਹੱਥ ਪੈਕਟ, ਇਹ ਵੀ ਰੱਖ ਲਿਆ ਵਿੱਚ ਹੀ, ਮੈਂ ਚਾਹ ਪਾ ਲਈ।
ਤੇ ਬਸ ਪੱਕ ਗਈਆਂ ਮੇਰੇ ਵੀ ਰੋਟੀਆਂ। ਤੇ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਿਆ ਕਰੋ, ਆਦ ਵਿਚਾਰ ਨਾ ਛੱਡਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰ ਜ਼ਰੂਰ ਕਰਦਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ ਭਾਈ, ਚੰਗਾ।
ਠੀਕ ਹੈ, ਤੇ ਬਾਕੀ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ ਬਾਈ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਆ। ਸੋ ਐਂਡ ਤੱਕ ਜਰੂਰ ਦੇਖਿਓ। ਤਿੰਨ ਜਾਣੇ ਅਸੀਂ ਸਪਰੇਅ ਕਰਨ ਵਾਲੇ ਤੇ ਢੋਲ ਨਾਲ ਜਾ ਕੇ ਕਰਦੇ ਆ ਖਿੱਚਾ ਧੂਈ ਤੇ ਵਿਖਾਉਂਦੇ ਆ ਅਗਲੇ ਦਿਨ ਦਾ ਮਾਹੌਲ ਚੱਲ ਕੇ ਇਹੋ ਜਿਹਾ ਰਹੂਗਾ।
ਵਿਖਾਉਣੇ ਆ ਤੁਹਾਨੂੰ।
ਤੇ ਪਾਪਾ ਕਹਿੰਦੇ ਬਈ ਮੌਸਮ ਖਰਾਬ ਹੋਊਗਾ। ਚੰਗਾ ਮਾਤਾ ਜੀ, ਬਦਗਾ ਜਾਂ ਆਸ਼ੀਰਵਾਦ ਦੇ ਦਿਓ।
ਚੰਗਾ ਚੰਗਾ ਭਾਈ, ਚੰਗਾ ਚੰਗਾ, ਸਤਿ ਸ੍ਰੀ ਅਕਾਲ ਭਾਈ। ਤੇ ਵਧੀਆ ਕਰਿਓ ਸਰਪੇ ਤੇ ਵਧੀਆ ਕਰਕੇ ਤੇ- ਤੇ ਚਾਹ ਫਿਰ ਤੁਹਾਡੀ ਦੁਪਹਿਰੇ ਤਾਂ ਆਵੇ।
ਇਹ ਠੀਕ ਹੈ, ਮੋਟਰਸਾਈਕਲ ਅੱਗੂ ਕਰ ਲਿਆ ਨਾ ਬਸ ਕੋਈ ਨਾ, ਇਹ ਨਹੀਂ ਪਤਾ ਉਦੋਂ ਅਸੀਂ ਨਿਬੇੜ ਹੀ ਦਈਏ ਕੰਮ। ਚਾਰ ਪੰਜ ਢੋਲ ਨੇ ਕੇ ਖਿੱਚ ਦਾਂਗੇ, ਕੋਈ ਨਹੀਂ ਹੁੰਦਾ।
ਠੀਕ ਆ, ਜਲਦੀ ਜਲਦੀ ਕਰ ਲਿਓ, ਆਹੀ ਠੰਡਾ ਤੇ ਚੜ ਗਿਆ ਹੁਣ।
ਪਿਛਲੇ ਪੈਰ ਫਿਰ ਮੌਸਮ ਖਰਾਬ ਹੋ ਜਾਂਦਾ ਬਈ, ਤਾਂ ਕਰਕੇ ਹਿੰਮਤ ਨਾਲ ਕਰਾਂਗੇ। ਵਾਹਿਗੁਰੂ। ਆ ਉਤਰੇ ਭਾਈ ਗੱਗੂ ਵਾਲੇ ਪਾਸੇ ਖੜੇ ਨੇਗੇ ਦੋਵੇਂ ਜੱਕੇ, ਛਾਵੇਂ ਪਰਛਾਵੇਂ ਲਾਏ। ਤੇ ਹਰਾ ਕੱਲ ਵਾਹਵਾ ਲਿਆਏ ਸੀਗੇ ਤੇ ਹਰੇ ਬਿਨਾਂ ਅੱਜ ਸੁੱਖ ਨਾਲ ਸਰਜੂ। ਹਰਾ ਕੁਤਰਤਾ ਤੜਕੇ ਤੇ ਝੋਲੇ 'ਚ ਪਾਈਆਂ ਹੋਈਆਂ ਰੋਟੀਆਂ। ਤੇ ਇੱਧਰ ਭਾਈ ਚਾਚਾ ਸ਼੍ਰੀ ਤੇ ਨਾਲ ਭਾਈ ਕਰਨੀ ਕਰਨਮਾਨ ਬਲੌਗਸ।
ਆਮਦੇ।
ਕਿਵੇਂ ਆ?
ਠੀਕ ਹੈ।
ਮੈਂ ਕਿਹਾ ਦਵਾਈ ਨਹੀਂ ਛਿੜਕਾਉਣ ਜਾਂਦਾ, ਇਹ ਕਹਿੰਦਾ ਕਹਿੰਦਾ ਮੈਂ ਤਾਂ ਪਿੰਡ ਜਾਣਾ।
ਸਿਰ ਨੰਗਾ ਲਈ ਫਿਰਦਾ। ਹੋਰ ਚੱਲੀ ਚਾਚਾ ਆਪਾਂ ਦਵਾਈ ਕਰਨ, ਹੁਣ ਤਾਂ ਤੁਰਨ ਵੀ ਲੱਗ ਗਿਆ, ਪੈਪ ਪੂਪ ਖਿੱਚ ਲਈ ਯਾਰ।
ਅੱਜ ਨਹੀਂ ਜਾਂਦਾ,
ਅੱਜ ਕਿਉਂ ਨਹੀਂ ਜਾਂਦੇ? ਸਪਰੇਅ ਤਾਂ ਅੱਜ ਕਰਨੀ ਆ।
ਕੱਲ੍ਹ ਨੂੰ ਜਾਵਾਂਗਾ, ਅੱਜ ਮੈਂ ਪਿੰਡ 'ਚ ਜਾ ਕੇ ਆਊਂ।
ਅੱਛਾ, ਮੈਂ ਤਾਂ ਐਂ ਕਹਿੰਦਾ ਸੀ ਪੈਪ ਪੂਪ ਖਿੱਚ ਲਏਗਾ, ਸਪਰੇਅ ਕਰਾਂਗੇ।
ਪਾਈਪ ਖਿੱਚਣ ਵਾਲੇ ਦਾ ਮਰਨ ਹੁੰਦਾ ਹੈ।
ਪਾਈਪ ਖਿੱਚਣ ਤੇ ਫਿਰ ਮੇਰੀ ਡਿਊਟੀ ਹੁੰਦੀ ਹੈ।
ਉਹ ਕਮਲੇ ਕਮਲੇ ਬੰਦੇ ਨੂੰ ਲਾ ਦਿੰਦੇ ਨੇ ਆ ਕਿ ਤੂੰ ਤਾਂ ਪਾਈਪ ਹੀ ਖਿੱਚਣੀ ਹੈ ਯਾਰ, ਕੀ ਕਰਨਾ ਹੈ।
ਫਿਰ ਮੈਂ ਹਨਾ ਮਾਸੀ, ਕਮਲਾ ਹੋ ਗਿਆ ਮੈਂ ਨਾ,
ਹੋਈ ਆ ਮੇਰੇ ਨਾਲ।
ਤੁਸੀਂ ਕਮਲਾ ਹੋ ਗਿਆ,
ਫਿਰ ਕਮਲਾ ਹੀ ਸਮਝ ਲਓ ਫਿਰ।
ਕਮਲੇ ਹੀ ਹੋ ਗਏ ਤੁਸੀਂ ਵੀ।
ਕਰਨੀ ਕਰੇ ਨਾ,
ਤਕੜੀ ਮਾਸੀ।
ਹੂੰ, ਤਕੜੀ ਬਸ।
ਉਹ ਕਿ ਤੂੰ ਪਾਈਪ ਹੀ ਖਿੱਚਣੀ ਆ, ਇੱਥੇ ਖੜੇ ਨੇ ਤੇ ਮੜਾ ਤਾਂ ਮੇਰੀ ਕਢਾ ਦੀ ਜੀਭ।
ਐਪਲ ਦਾ ਬਟੂਆ ਲੈ ਰੱਖਿਆ ਚਾਚਾ।
ਤੇ ਮੈਂ ਕਿਹਾ ਬਈ ਮੈਂ ਤਾਂ ਕਿਤੇ ਹੋਰ ਅੱਗੇ ਘੜੀਸ ਕੇ ਲੈ ਜਾਇਆ ਕਰੂੰਗਾ ਤੇ ਆਪਦੀ ਖਿੱਚ ਲਓ।
ਪਹਿਲਾਂ ਤਾਂ ਮੇਰੀ ਡਿਊਟੀ ਉਹ ਤੇ ਗੰਨ ਦੇ ਲਾਉਂਦਾ ਹੁੰਦਾ ਸੀਗਾ ਮਨਪ੍ਰੀਤ, ਤੇ ਫਿਰ ਹੁਣ ਕਿੰਨੇ ਸਾਲ ਹੋ ਗਏ, ਹੁਣ ਕਹਿੰਦਾ ਤੂੰ ਪਾਈਪ ਖਿੱਚ ਲੈ। ਨਾ ਉਹ ਵਧੀਆ ਨਜ਼ਾਰਾ ਆਉਂਦਾ ਬਈ, ਜਿਹੜਾ ਬੰਦਾ ਜ਼ੋਰ ਲਾ ਕੇ ਰਾਜੀ ਆ ਉਹਨੂੰ ਪਾਈਪ ਖਿੱਚਣ ਤੇ ਵੀ ਵਧੀਆ ਨਜ਼ਾਰਾ ਆਉਂਦਾਗਾ।
ਜੀਭ ਲੈ ਕੇ ਜਾਂਦੀ ਹੈ।
ਜੀਭ ਤਾਂ ਚੱਲ ਚਾਚਾ ਹੋਈ ਆ ਵਧੀਆ, ਮੈਂ ਤਾਂ ਐਂ ਸਮਝ ਲੈਂਦਾ ਹੁੰਦਾ ਕਿ gym ਲਾਈ ਜਾਂਦਾ ਗਾ। ਤੇ ਮੋਟਰਸਾਈਕਲ ਕਿੱਥੇ ਖੜਾ? ਹਾਂ ਵੀ ਆਹ ਕਿਹੜਾ ਡੱਬੂ ਪਾਲ ਲਿਆ ਸ਼ਿਕਾਰੀ?
ਇਹ ਤਾਂ ਪੁੱਛਣਾ, ਇਹ ਤਾਂ ਜਾਂਦਾ ਹੀ ਨਹੀਂ ਇੱਥੋਂ।
ਅੱਛਾ ਕਿ ਚੱਲ ਕੋਈ ਨਾ, ਰਾਖੀ ਕਰੂ ਦੋ ਰੋਟੀਆਂ ਖਾ ਕੇ ਵਿਚਾਰਾ।
ਉਹ ਆਪ ਖੱਤੇ ਚਲਾ ਦੇ ਉਹਦੇ।
ਨਾ ਵਾ ਬਣਾ ਕੇ ਲੈ ਗਿਆ ਚਾਹ ਤਾਂ ਮੈਂ, ਹੁਣ ਤਾਂ ਪੀਤੀ ਨਹੀਂ, ਕਈ ਦਿਨ ਹੋ ਗਏ ਖੇਤ ਚਾਹ ਸੀ, ਅੱਠ ਨੌ ਦਿਨ ਹੋ ਗਏ ਸੀ ਨਾ ਲੈ ਕੇ ਨਹੀਂ ਗਏ ਸੀ ਹੁਣ ਕਦੇ। ਗੱਗੂ ਕਹਿੰਦਾ ਸੀ ਲਾ ਲਾਂਗੇ ਡਾਂਗਾ, ਮੈਂ ਵੀ ਮੈਨੂੰ ਵੀ ਕੋਈ ਚੱਸ ਨਹੀਂ ਹੁੰਦੀ ਸੀ। ਉਹ ਕਰੀ ਖੜੇ ਆ ਤਿਆਰੀਆਂ ਮੇਰੇ ਆਉਂਦੇ ਨੂੰ। ਓਏ ਚਾਹ ਪੀ ਲਓ ਪਹਿਲਾਂ, ਚਾਹ ਚਾਹ। ਉਹ ਆ ਜਾਓ ਫਿਰ ਇੱਥੇ, ਰੋਟੀਆਂ ਵਾਲਾ ਡੱਬਾ ਕਿੱਧਰ ਰੱਖੀ ਰੱਖਾਂਗੇ। ਚੰਗਾ। ਉਹ ਨੌਜਵਾਨ ਕਹਿੰਦੇ ਭਾਈ ਚਾਹ ਤੂੰ ਇੱਥੇ ਹੀ ਲੈ ਆ। ਕੰਮ ਫਿਰ ਅਸੀਂ ਖਿੱਚਵਾਂ ਕਰ ਦਿੰਦੇ, ਜਦੋਂ ਲੱਗ ਜਾਂਦੇ ਆ ਫਿਰ ਅਸੀਂ ਖੜਦੇ ਨਹੀਂ ਹੁੰਦੇ, ਅਸੀਂ ਤਿੰਨੇ ਇੱਕੋ ਜਿਹੇ ਹੈਗੇ। ਤੇ ਜੇ ਵਿੱਚ ਬੰਦਾ ਕੋਈ ਮਾੜਾ ਮੋਟਾ ਕੋਈ ਬੈਲ ਖਾਲ ਕਰਨ ਵਾਲਾ ਹੋਵੇ ਉਹ ਤਾਂ ਖੜ ਜਾਂਦਾ ਹੁੰਦਾ। ਸਾਡਾ ਕੰਮ ਬਸ ਇਹ ਹੈ, ਤੁਰੇ ਜਾਂਦੇ ਪਾਣੀ ਪੀ ਲਓ ਤੇ ਲੱਗੇ ਰਹੋ, ਕੰਮ ਲੋਟ ਆ। ਤੇ ਮੌਸਮ ਵੀ ਫਿਲਹਾਲ ਲੋਟ ਹੈਗਾ, ਤੇ ਫੋਨ ਦੇ ਵੈਦਰ ਵਾਲੀ ਐਪਲੀਕੇਸ਼ਨ ਦੇ ਹਿਸਾਬ ਕਿਤਾਬ ਨਾਲ ਸੱਠ ਕੁ ਪਰਸੈਂਟ ਮੀਂਹ ਦਿਖਾਈ ਜਾਂਦਾ ਅੱਜ ਦੁਪਹਿਰ ਬਾਅਦ, ਮਤਲਬ ਕੋਈ ਟਾਮੇਟਰ ਲਈ ਕਣੀ ਜੀ ਭਾਵੇਂ ਡਿੱਗ ਸਕਦੀ ਆ। ਤੇ ਬਾਕੀ ਕੁਦਰਤ ਆ ਬਾਈ, ਪਤਾ ਨਹੀਂ ਕਦੋਂ ਵੱਡਾ ਬੱਦਲ ਬਣ ਜੇ ਤੇ ਉਦੋਂ ਫਿਰ ਐਪਲੀਕੇਸ਼ਨਾਂ ਵੀ ਭਾਈ ਇਹ ਫੇਲ ਹੋ ਜਾਂਦੀਆਂ ਨੇਗੀਆਂ। ਤੇ ਫਿਲਹਾਲ ਹਾਂ ਲਾਉਂਦੇ ਆ ਡਿਊਟੀ।
ਰੋਕ ਦੇ।
ਪਿੱਛੇ ਨੂੰ ਕਰ ਦੇ।
ਜੈਕ ਬਣਾਤਾ ਘੋਲ ਐਨ ਨੌਜਵਾਨਾਂ ਨੇ। ਚਾਹ ਪੀ ਲੋ ਕਰਾਂ ਤੇ ਆਪਾਂ ਹੁਣ ਸਾਰ ਪਾਣੀ ਦਾ ਗਲਾਸ ਭਰਿਆ ਬਈ ਪਹਿਲਾਂ। ਜੈਕ ਨਵੀਆਂ ਪਾਈਆਂ ਬੈਲਟਾਂ ਤੇ ਥੋੜੀਆਂ ਥੋੜੀਆਂ ਟਾਈਟ ਕਰੀ ਜਾਂਦਾ ਨੌਜਵਾਨ। ਕਿੰਨੀ ਕੀ ਚਾਹ ਪੀਏਗਾ ਗੱਗੂ ਮੱਲ?
ਥੋੜੀ ਪਾ ਇੰਨੇ ਉੱਪਰ ਹੀ ਨਾ ਗੋਲਾ।
ਉਹ ਪੀ ਲਈ, ਦੇਖੀ ਫਿਰ ਉੱਡੇ ਹੀ ਤੁਰਿਆ ਜਾਏਗਾ। ਉਸਰੀ ਪਤਾ ਕਿੰਨੀ ਲੰਮੀ ਆ। ਪਾਈਪ ਖਿੱਚੇਗਾ ਗੱਗੂ ਓਏ? ਤੇਰਾ ਡੈਡੀ ਕਹਿੰਦਾ ਸੀ ਗੱਗੂ ਨੂੰ ਲਾ ਦਿਓ ਪਾਈਪ ਖਿੱਚਣ ਦਾ, ਕਹਿੰਦਾ।
ਕਿਵੇਂ?
ਅਬ ਮੇਰੇ ਕੋਲ ਸਬੂਤ ਆ, ਵੀਡੀਓ ਦਿਖਾ ਦੂੰਗਾ ਤੈਨੂੰ।
ਕਿਵੇਂ?
ਕਹਿੰਦਾ ਝੋਟਾ ਬੰਦਾ।
ਅੱਛਾ, ਸਮਝ ਗਿਆ ਮੈਂ, ਸਮਝ ਗਿਆ ਮੈਂ।
ਉਹ ਗਲਾਸ ਕਰ ਮੈਨੂੰ ਪਾ ਲਾ, ਮੈਨੂੰ ਚਾਹ ਪਾ ਲਾ ਥੋੜੀ।
ਉਹਦੇ ਗੱਲ ਕਰਦਾ ਉਹ।
ਗਲਾਸ ਕਿਹਦੇ ਵਾਲੀ?
ਉਹ ਪਹਿਲਾਂ ਵੀਡੀਓ ਦੇਖੀ ਹੋਊਗੀ ਨੇ, ਆਹੋ ਉਹ ਕਰਦਾ ਇਹ। ਜਰਾਬਾਂ ਲੈ ਆਇਆ ਫਿਰ?
ਨਾ।
ਤੇ ਪੈਰ
ਮੈਂ ਜਰਾਬਾਂ ਹੀ ਕਰਨੀ ਆ, ਮੈਂ ਪੈਪ ਖਿੱਚੂਗਾ। ਡਰ ਗਿਆ ਸੀ ਓਏ?
ਨਾ, ਮੈਂ ਡਰਾਈਵਰ ਤਾਂ ਕਹਾਂ ਆਪਣੇ ਕੋਲ ਹੈਗੀਆਂ ਜਰਾਬਾਂ, ਆਪਾਂ ਸਾਰੇ ਲਿਆਏ ਚੱਕ ਕੇ।
ਕੋਈ ਨਾ। ਆ ਇਹ ਉਸ- ਉਸਰੀ ਆ ਬਾਈ ਸਾਡੇ ਕੋਲੇ ਦੋ ਕਿੱਲੇ ਲੰਮੀ, ਅਹ ਦੋ ਦਿਨ ਥਾਂ ਦੋ ਦੋ ਕਿੱਲੇ ਲੰਮੀ ਆ ਇਹ ਸਾਡੇ ਕੋਲੇ ਉਸਰੀ। ਤੇ ਬਾਕੀ ਕਿੱਲਾ ਵਾਟ ਤੇ ਤਾਂ ਭਾਵੇਂ ਦੋ ਬੰਦੇ ਹੀ ਕਰੀ ਜਾਣ, ਉਹ ਤਾਂ ਕੋਈ ਅਹ ਔਖਾ ਕੰਮ ਹੀ ਨਹੀਂ ਹੁੰਦਾ ਗਾ। ਫਿਲਹਾਲ ਹਲੇ ਝੋਨੇ ਦੇ ਕੋਈ ਬੂਰ ਨਹੀਂ ਬਾਹਲਾ, ਤਾਂ ਕਰਕੇ ਅ, ਢੋਲ ਪਾ ਲਿਆ ਤੇ ਅਗਲੀ ਵਾਰੀ ਜੇ ਕੋਈ ਮਾੜੀ ਮੋਟੀ ਦਵਾਈ ਛਿੜਕਣੀ ਹੋਈ ਤੇ ਉਹਦਾ ਢੋਲੀਆਂ ਚੱਕ ਲਾਂਗੇ। ਤੇ ਇੱਧਰ ਨੌਜਵਾਨ ਵੱਡੀ ਤਿਆਰੀ ਕਰਦੇ ਹੋਏ ਗੱਗੂ ਸਾਹਿਬ ਖੁਦ ਆਪ। ਮੇਰੀ ਲੋਰ ਜੀ ਹੈਗੀ, ਸੱਟ ਤਾਂ ਨਹੀਂ ਆਏ। ਇੱਕ ਖੂਹ ਚ ਡਿੱਗੀ ਪਈ ਆ, ਇੱਥੇ ਟੰਗੀ ਹੁੰਦੀ ਸੀ ਜਿਹੜੀ ਉਹ ਇਹਦੇ ਵਾਲੀ ਲੋਰ ਮਨਪ੍ਰੀਤ ਵਾਲੀ।
ਜਰਾਬਾਂ ਰਹਿੰਦੀ ਨਹੀਂ, ਗਿੱਲੀਆਂ ਹੋ ਕੇ ਨਾਲ ਦੀ ਨਾਲ ਭਾਵੇਂ ਥੱਲੇ ਬਹਿਣ ਲੱਗ ਜਰਾਬਾਂ, ਕਿਹੜਾ ਉਹ ਹੈ।
ਇਹ ਰੱਸੀ ਬੰਨ ਲਈ ਇਹਨਾਂ ਤੇ। ਖੇਤ ਆ ਕੇ ਇੱਕਦਮ ਵਕਤ ਬਦਲ ਗਏ, ਜਜ਼ਬਾਤ ਬਦਲ ਗਏ, ਜਦੋਂ ਗੱਗੂ ਨੇ ਦੱਸਿਆ ਕਿ ਭਾਈ ਤੂੰ ਗਾਨਾ ਤੈਨੂੰ ਚਲਾਉਣੀ ਪਊਗੀ। ਤੇ ਇਹਦੇ ਮੁਕਰਾ ਮੁਕਰਾਈ ਕਰਕੇ ਕਹਿੰਦੇ ਅਸੀਂ ਆਪੇ ਖਿੱਚ ਕੇ ਜਿਵੇਂ ਮਰਜ਼ੀ ਕਰੀਏ, ਤੂੰ ਆਪ ਦਾ ਹਿਸਾਬ ਕਿਤਾਬ ਆਪ ਕਰੀ। ਇਹ ਤਾਂ ਕੋਈ ਰਾਇ ਬਣਾਈ ਬੈਠੇ ਜੀ ਮੇਰੇ ਆਉਂਦੇ ਨੂੰ ਤਾਂ। ਇੱਧਰ ਦੀ ਵਾਹਿਗੁਰੂ। ਤੇ ਕੱਸ ਲਿਆ ਪਜਾਮਾ ਨੌਜਵਾਨ ਨੇ ਆਪਦਾ। ਚਲਾ ਦਿਓ ਵੀ ਨੌਜਵਾਨੋਂ, ਨਾਲ ਦੀ ਨਾਲ ਛੱਡੀ ਜਾਇਓ ਪੈਪ। ਮਾਰਦੇ ਹੈਂਡਲ। ਹਾਂ ਹਾਂ ਹਾਂ।
ਤਾਂ ਆ ਗਈ ਗੱਲ। ਪਰ ਉਹ ਕਰਾਈ।
ਹੈ ਨਾ ਨਜ਼ਾਰਾ। ਫਿਲਹਾਲ ਤਾਂ ਹਵਾ ਚੱਲ ਰਹੀ ਹੈ ਠੰਡੀ, ਮੌਸਮ ਸਾਫ਼ ਦੇ ਰਿਹਾ, ਘੰਟੇ ਕੁ ਨੂੰ ਚਿਰੜ ਭੁੰਡੀਆਂ ਕੱਢ ਸਕਦੀ ਹੈ ਗਰਮੀ। ਹਾਂ, ਦੋ ਕਿੱਲੇ ਉਸਰੀ ਤੋਂ ਕਿੱਲਾ ਵਾਟ ਆ ਕੇ ਦੁਬਾਰੇ ਮੁੜ ਕੇ ਤੇ ਬਰਾਬਰ ਬਰਾਬਰ ਜਾਂਦਾ ਹੋਇਆ ਭਾਈ ਸਾਹਿਬ ਗੱਗੂ ਤਣਤਾ। ਗੱਗੂ ਸਾਡੇ ਵਾਲਾ ਤਣੇਗਾ ਹੈ?
ਉਹ ਦੇਖ ਇੱਧਰ, ਕਿਤੇ ਕੋਟਾ ਹੁੰਦਾ, ਕਿਤੇ ਇੱਦਾਂ ਹੁੰਦਾ।
ਚੱਲ ਕੋਈ ਨਾ।
ਆ ਬਾਈ ਜੀ, ਤੂੰ ਵਾਲਾ ਕਹਿੰਦਾ ਰਾਏ ਬਣ
ਆ ਬਸ ਆਹੀ ਗੇੜਾ ਸੀਗਾ, ਫੋਨ ਨਾਲ ਵੀਡੀਓ ਹੀ ਬਣਾਉਣੀ ਸੀ, ਨਾਲ ਜੇਬ 'ਚ ਲਿਆ ਸੀ। ਇਹਦਾ ਕੰਮ ਗੱਚ ਗੱਚ ਹੋ ਗਿਆ, ਪੁੱਠਾ ਤੁਰਿਆ ਜਾਂਦਾ ਇੱਧਰ, ਹਵਾ ਵਾਲੀ ਹੀ ਹੈਗੀ ਆ ਤੇ ਕੰਮ ਜਮਾਂ ਹੀ ਸਪਰੇਅ ਉੱਤੇ ਆਉਂਦੀਆਂ ਨਹੀਂ ਤੇ ਟੈਲੀਫੋਨ ਹੁਣ ਸਾਂਭਦੇ ਆਗੇ ਤੋਂ ਬਾਅਦ ਬਸ ਸਪਰੇਅ ਚ ਨਹਾਉਣ ਤੇ ਹੀ ਆ ਕਿ ਨਹੀਂ ਗੱਗੂ? ਖੜੀ ਗੱਗੂ ਇੱਥੇ ਓਏ, ਇਹਦਾ ਮੈਂ ਖਿੱਚਦਾ ਆ ਫੋਨ ਨਾ ਉੱਥੇ ਮੈਂ ਨਿੱਕਰ ਚੀਜ਼ ਪਾ ਕੇ ਰੱਖਿਆ ਸਮਾਰ ਕੇ, ਜਿੱਪ ਲਾਏ ਚੰਗਾ। ਲੈ ਫੜ, ਬੰਦ ਕਰ ਲੈ ਕੇ ਦਵਾਈ ਪਾਉਣੀ ਆ। ਹਾਂ, ਕੀ ਆ ਗਿਆ ਬਾਲਟੀ ਦਾ ਕੁੰਡਾ ਨਾ। ਵਾਹਿਗੁਰੂ। ਹਾਂ, ਦਵਾਈ ਕਿਹੜੀ ਕਰਦੇ ਆ ਭਾਈ? ਫੇਮ ਤੇ ਨਾਲ ਐਫ ਐਮ ਸੀ ਦਾ ਫੰਗੀਸਾਈਡ।
ਪੱਥਰ ਦੇ ਉੱਥੇ।
ਨਾ ਭਾਈ, ਤੁਸੀਂ ਆਪ ਪੜ੍ਹ ਲਿਓ ਬਿੰਗਾ ਰੇਡਾ ਜਿਹਾ। ਚੈੱਕ ਚਾਰ ਕਿੱਲਿਆਂ ਦਾ ਇਹ।
ਚਾਰ ਚਾਰ
ਠੀਕ ਹੈ ਨੌਜਵਾਨ।
ਤਿੰਨ ਆ ਹੋ ਗਏ, ਕਿੱਲਾ ਹੋ ਗਿਆ।
ਵਾਹਿਗੁਰੂ।
ਡਾਟਾ ਡਾ ਦਿੰਦਾ ਉਹਦੇ ਵਾਂਗੂ ਲਿਆ ਕੇ ਫੇਰ ਨਿਕਲ ਆਏ ਨਿਕਲਦੀ। ਭਾਈ ਮੂੰਹ ਬਣਾ ਦਾ ਇਹ ਜਵਾਕ ਨੇ
ਇਹਦਾ
ਆਏ ਡੋਲੂ ਤੇਰੀ ਵੱਡੇ ਆਏ ਉੱਤੇ।
ਸੌਂ ਜਾ ਕਰ ਚੰਗਾ ਤੇ ਮੂੰਹ ਧਰ ਕੇ।
ਥੱਲੇ ਲਾ ਲਾ ਕੈਂਪਰ, ਦੋ ਮਿੰਟਾਂ 'ਚ ਪ੍ਰਸ਼ਾਦੇ ਪਾਣੀ ਛਕ ਲੈਂਦੇ ਆ। ਸਮਾਂ ਹੋ ਗਿਆ ਬਾਈ ਇੱਕ ਵੱਜ ਕੇ ਸੈਂਤੀ ਮਿੰਟਾਂ ਦਾ। ਹਾਂ, ਚੱਲੀ ਜਾਂਦਾ ਕੰਮ ਐਨ ਜੋਰੋ ਜੋਰ ਲਗਾਤਾਰ ਚੱਲੀ ਜਾਂਦਾ। ਬਸ ਭਰਦੇ ਆ ਪਾਣੀ ਦਾ ਗਲਾਸ ਤੇ ਪੀ ਲੈਂਦੇ ਆਗੇ ਤੇ ਭਰ ਲੈਂਦੇ ਆ ਢੋਲ, ਐ ਛਿੜਕ ਦਿੰਦੇ ਆ। ਲਗਾਤਾਰ ਕੰਮ ਰੁਕਿਆ ਨਹੀਂ ਉਦੋਂ ਦਾ, ਤੇ ਕੰਮ ਰੁਕਿਆ ਸੀ ਬਸ ਇਹਦੇ ਤੇ ਥੋੜਾ ਜਿਹਾ ਇੱਥੇ ਬੁਲਬੁਲਾ ਜਿਹਾ ਬਣ ਕੇ ਥੋੜੀ ਜਿਹੀ ਪਾਈਪ ਲੀਕ ਹੋ ਗਈ ਸੀਗੀ। ਤੇ ਜਦੋਂ ਲੀਕ ਹੋ ਜੇ ਇਹਨੂੰ ਬਸ ਇੱਕ ਵਧੀਆ ਜਿਹਾ ਸੋਹਣਾ ਜਿਹਾ ਲਿਫਾਫਾ ਸਾਫ਼ ਜੀ ਉਹਨੂੰ ਤਹਿ ਮਾਰ ਕੇ ਤਿੰਨ ਚਾਰ ਤਹਿਆਂ ਤੇ ਉੱਤੇ ਆ ਸੂਤ ਲਈ ਜੀ ਆ ਲਪੇਟ ਲਈ, ਤੇ ਸੋਹਣਾ ਕੰਮ ਕਰ ਜਾਂਦੀ ਹੁੰਦੀ ਆ। ਮੁੜ ਕੇ ਆਪਣੀ ਇਹ ਜੇ ਬਾਅਦ ਚ ਵੀ ਚਲਾਉਣੀ ਆ ਤਾਂ ਧਿਆਨ ਨਾਲ ਚਲਾਉਣੀ, ਫਿਰ ਵੀ ਚੱਲੀ ਜਾਊ, ਨਹੀਂ ਜੋੜ ਲਵਾ ਲਾਂਗੇ ਪਿੰਡ ਚੱਲ। ਜੇ ਕੰਮ ਖੜਦਾ ਹੋਵੇ ਤਾਂ ਇਸ ਤਰ੍ਹਾਂ ਚੱਲ ਜਾਂਦਾ। ਇਹ ਪਾਈਪ ਸਾਡੀ ਬਾਹਲੀ ਪੁਰਾਣੀ ਆ, ਜਦੋਂ ਦਾ ਢੋਲ ਬਣਵਾਇਆ ਅੱਧੀ ਜ਼ਿੰਦਗੀ ਲੰਘ ਗਈ ਸਾਡੀ, ਅੱਧੋ ਵੱਧ। ਤੇ ਹੁਣ ਘਾਸੇ ਪੈ ਗਈ ਇਹਦੇ ਚ, ਕਈ ਥਾਂ ਤੇ ਨਾ ਤਾਗੇ ਜਿਹੇ ਵੀ ਨਿਕਲੇ ਪਏ ਰੇਸ਼ੇ ਜੇ। ਤੇ ਵਧੀਆ ਪਾਈਪ ਆ, ਜਿਹੜੀ ਹੌਲੀ ਪਾਈਪ ਹੁੰਦੀ ਆ ਇਹ ਇਹ ਨਜ਼ਾਰੇਦਾਰ ਹੈਗੀ। ਚਾਰ ਕਿੱਲਿਆਂ ਦੀ ਪਾਈਪ ਹੁੰਦੀ ਸੀ ਪਹਿਲਾਂ ਇਹ ਸਾਡੇ ਕੋਲੇ, ਤੇ ਹੁਣ ਸਾਢੇ ਕੁ ਤਿੰਨ ਕਿੱਲਿਆਂ ਦੀ ਰਹਿ ਗਈ ਇਹ। ਕਈ ਵਾਰੀ ਟੁੱਟ ਭੱਜ ਹੋ ਜਾਂਦੀ ਆ, ਜੋੜ ਲੱਗ ਗਿਆ ਜੇ ਦੋ ਫੁੱਟ ਐਵੇਂ ਖਰਾਬ ਹੋ ਜਾਂਦੀ ਆ ਫਿਰ। ਤੇ ਹੁਣ ਇਹ ਚੱਲੂਗੀ ਇੱਕ ਦੋ ਸੀਜ਼ਨ ਹਜੇ ਸਾਡਾ ਸੋਹਣਾ ਕੰਮ ਦੇ ਜੂ, ਧਿਆਨ ਨਾਲ ਵਰਤਾਂਗੇ ਤਾਂ ਬਾਅਦ ਚ ਵੀ ਇਹ ਵਧੀਆ ਚੱਲੀ ਜਾਊਗੀ। ਤੇ ਹੁਣ ਆਹ ਨਿਬੇੜਦੇ ਆ ਕੰਮ, ਇੱਕ ਢੋਲ ਦਾ ਕੰਮ ਰਹਿ ਗਿਆ ਇਹ। ਠੀਕ ਹੈ ਤਿੱਤਰਾ, ਹਾਂ ਪ੍ਰਸ਼ਾਦਾ ਪਾਣੀ ਨਾਲ ਲੈ ਕੇ ਆਏ ਸੀਗੇ ਤੇ ਛਕਦੇ ਆ ਆਪਦੇ ਟਿਕਾਣੇ ਤੇ ਬੈਠ ਕੇ, ਤੇ ਚਾਹ ਘਰੇ ਜਾ ਕੇ ਪੀਵਾਂਗੇ। ਤੇ ਬਿਸਕੁਟਾਂ ਦੀ ਡੱਬੀ ਉਦੋਂ ਦੀ ਐਂ ਪਈ ਝਾਕੀ ਜਾਂਦੀ ਸੀਗੀ, ਤੇ ਕਿਉਂਕਿ ਖੜਨ ਦਾ ਟਾਈਮ ਨਹੀਂ ਲੱਗਿਆ, ਨਹੀਂ ਤਾਂ ਚੱਬ ਦਿੰਦੇ ਉਦੋਂ ਦੇ ਨੌਜਵਾਨ। ਤੇ ਚਾਹ ਕਹਿੰਦਾ ਹਲੇ ਬਚੀ ਪਈ ਆ ਥੋੜ੍ਹੀ ਜਿਹੀ, ਗਰਮ ਜੱਗ ਦਾ ਇਹ ਫਾਇਦਾ ਇਹਦੇ 'ਚ ਵਧੀਆ ਸੋਹਣੀ ਰਹਿੰਦੀ ਹੈ ਇਹ ਚਾਹ ਉਵੇਂ ਗਰਮਾ ਗਰਮ। ਤੇ ਉਧਰੋਂ ਘਰੋਂ ਫੋਨ ਆਈ ਜਾਂਦੇ, ਪਾਪੇ ਨੂੰ ਕਹਿ ਤਾ ਸੀਗਾ ਭਾਈ ਚਾਹ ਤਾਂ ਅਸੀਂ ਆ ਕੇ ਪੀ ਲਾਂਗੇ। ਵਾਹਿਗੁਰੂ ਜੀ। ਹਾਂ, ਬੇਸਣ ਵਾਲੇ ਪ੍ਰਸ਼ਾਦੇ ਨੌਜਵਾਨ ਗੱਗੂ ਖੁਦ ਆਪ ਲੈ ਕੇ ਆਇਆ ਸੀਗਾ, ਤੇ ਪਰ ਹੁਣ ਖੇਤ ਇਹ ਵੰਡ ਕੇ ਖਾਵਾਂਗੇ, ਤੇ ਦੋ ਦੋ ਜਿਹੜੀਆਂ ਇਹ ਆਉਣਗੀਆਂ ਤੇ ਉਸ ਤੋਂ ਬਾਅਦ ਰੁੱਖੀਆਂ ਤੇ ਹੋ ਜਾਂਗੇ। ਕਿਉਂ ਨੌਜਵਾਨ
ਹੂੰ।
ਡਿੱਗਦੇ ਆ ਜਿਵੇਂ ਖਾਲ ਵਾਲੇ ਤੌੜੇ 'ਚ ਡਿੱਗੀ ਜਾਂਦੇ ਹੁੰਦੇ ਆ। ਇਹਨੇ ਬਈ ਭੁੱਖ ਲੱਗੀ ਆ ਗਾਲ ਜਦ ਅੱਧੇ ਘੰਟੇ ਦਾ ਆਖੀ ਜਾਂਦਾ ਸੀ, ਮੈਂ ਕਿਹਾ ਇੱਕ ਢੋਲ ਕਰ ਦਈਏ ਇਹ ਜਿਹੜਾ ਕਰੀ ਜਾਂਦੇ ਪਹਿਲਾਂ। ਤੇ ਇਹਨੇ ਕਹਿ ਕਹਿ ਕੇ ਮੇਰਾ ਵੀ ਖੁੱਡਾ ਰੋਂਬੜਨ ਲਾਤਾ ਪੂਰਾ ਐਨ ਜਮਾਂ। ਹੁਣ ਮੈਨੂੰ ਵੀ ਖੋਹ ਪਈ ਜਾਂਦੇ, ਕਾਲਜਾ ਕੁਤਰੀ ਜਾਂਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਹਿਲਾਂ ਪ੍ਰਸ਼ਾਦੇ ਛਕੋ ਤੇ ਚਾਹ ਘਰੇ ਆ ਕੇ ਪੀ ਲਵਾਂਗੇ। ਹਾਂ, ਨਾਲ ਚਟਣੀ ਰਾਇਆਂ ਦੀ ਸੋਹਣਾ ਨਜ਼ਾਰਾ। ਚਾਹ ਬਚੀ ਸੀ ਨੌਜਵਾਨ ਨੇ ਨਹੀਂ ਪਾ ਲਈ, ਤੱਤੀ ਕੀ ਪਈ ਆ ਸੋਹਣੀ। ਹਾਂ ਵਾਹਿਗੁਰੂ ਜੀ। ਹਾਂ ਬਿਸਕੁਟਾਂ ਦਾ ਪੈਕਟ, ਹਾਂ ਕੋਈ ਮੈਂ ਦੱਸਤਾ ਸੀਗਾ, ਉਂਗਲਾਂ ਜਿਹੀਆਂ ਕਰੀ ਜਾਂਦਾ, ਕੋਈ ਨਾ ਤੈਨੂੰ ਖਵਾ ਦਿਆਂਗੇ, ਹੁਣ ਖਾਣ ਵਾਸਤੇ ਹੀ ਲੈ ਕੇ ਆਂਦਾ। ਠੀਕ ਹੈ, ਤੇ ਮੌਸਮ ਆ ਸੋਹਣਾ ਸਾਥ ਦੇ ਰਿਹਾ ਬਾਈ। ਹਾਂ ਬੱਦਲ ਬਾਈ ਜੀ ਤੁਰੀ ਫਿਰਦੀ ਆ, ਬਸ ਊਂ ਹਵਾ ਠੀਕ ਚੱਲੀ ਜਾਂਦੀ ਆ, ਬਸ ਤਾਂ ਅਸੀਂ ਵੀ ਬਸ ਲਗਾਤਾਰ ਹੀ ਚੱਲੀ ਜਾਂਦੇ ਉਦੋਂ ਦੇ।
ਤੇ ਤਿੱਤਰ ਸੋਹਣਾ ਸੰਗੀਤ ਸੁਣਾਉਂਦੇ ਹੋਏ। ਕਿਉਂ
ਗੱਗੂ ਤਿੱਤਰ?
ਗੱਗੂ ਤਾਂ ਸ਼ੇਰ ਆ, ਸ਼ੇਰ। ਥਾਪੀ ਤਾਂ ਮਾਰਦੇ ਹੋ, ਮੈਂ ਸਪਰੇਅ ਕਰਨ ਵੇਲੇ ਮਾਰੀ ਸੀ ਜਿਹੜੀ ਸ਼ੁਰੂ 'ਚ। ਹਾਂ, ਹੁਣ ਡਿੱਬੜਿਆ ਹੋਇਆ ਨਾ। ਉਹ ਨੌਜਵਾਨ ਦੀਆਂ ਜਰਾਬਾਂ ਲੈ ਕੇ ਕਮਾਚ ਗਈਆਂ ਸੀ, ਉਹ ਭਾਲਦਾ ਫਿਰੇ ਪੰਤਾਂ 'ਚ। ਠੀਕ ਹੈ, ਖੈਰ ਸੋਹਣਾ ਕੰਮ ਦਿੰਦੇ ਆ ਬਈ। ਮੈਂ ਤਾਂ ਐਵੇਂ ਨੰਗੇ ਪੈਰੀ ਚਲਾਈ ਜਾਂਦਾ ਕੰਮ ਉਹਦਾ। ਹਾਂ, ਪਾਣੀ 'ਚ ਹੋਰੂ ਜੇ ਜ਼ਰੂਰ ਹੋ ਗਏ ਪੈਰ, ਪਰ ਖੈਰ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਘੰਟੇ 'ਚ ਸਹੀ ਹੋ ਜਾਣਗੇ, ਅੱਧੇ ਘੰਟੇ 'ਚ। ਚੱਕ ਗੱਗੂ ਆ ਕਿਦਾਂ ਦਾ ਸਪਰੇਅ ਸਪਰੇਅ ਕਰੀ ਜਾਂਦਾ ਸੀਗਾ। ਉਧਰਲੇ ਖੇਤਾਂ 'ਚ ਕੰਮ ਰਹਿ ਗਿਆ ਹੁਣ। ਹਾਂ, ਕਿਹੋ ਜਿਹਾ ਦਿਨ ਲੱਗਿਆ
ਤੜੀ ਸੀ।
ਹੈਂ? ਫਿਰ ਨਾ ਨਾ ਬਹਿਣਾ ਕਾਹਨੂੰ ਆ?
ਉਹ ਖੜ ਜਾ ਜਰਾ, ਬਾਲ ਆਉਣਾ।
ਅੱਛਾ,
ਪੈਰ ਕਨੇ ਤਾਂ ਆਪਾਂ ਇਤਰੇ ਜਾਂਦੀ।
ਪੈਰ ਤੇਰੇ ਪੂਰੇ ਸੋਹਣੇ ਆ।
ਤੇਰੇ ਮੂੰਹ ਵਰਗੇ ਪੈਰ ਨੇ ਮੇਰੇ।
ਹੈਂ, ਬੜਾ ਯਾਰ ਇੰਨਾ ਚਿੱਟਾ ਮੇਰਾ ਮੂੰਹ ਯਾਰ,
ਪੈਰ ਦੇਖ ਕਿਉਂ ਓਏ।
ਨੇੜੇ ਕਰਕੇ ਦਿਖਾਵਾਂ।
ਜਰਾਬਾਂ ਜਰਾਬਾਂ ਨਾਲ ਫਰਕ ਪੈ ਜਾਂਦਾ ਨਾ।
ਮੈਲ ਮੂਲ ਲੈ ਜਾਂਦੀ ਆ। ਹੈਂ, ਜਰਾਬਾਂ ਹੀ ਪਾਈ ਫਿਰਿਆ ਕਰ, ਗੱਲੇ ਨਾ ਆਇਆ ਨਹੀਂ ਕਰ ਫਿਰ।
ਜਰਾਬਾਂ 'ਚ ਰਹੀ ਮਿਲਦਾ। ਹੋਰ
ਇਹਨਾਂ ਨੂੰ ਧੋ ਕੇ ਕਿਤੇ ਉੱਥੇ ਰੱਖ ਦੀ, ਠੀਕ ਹੈ? ਤੰਗ ਤਾਂ ਨਹੀਂ ਹੋਏ ਵਾਲਾ? ਨਜ਼ਾਰਾ ਆਇਆ?
ਹੂੰ ਚੱਪ।
ਹੂੰ, ਖੁੱਲ ਕੇ ਬਿਆਨ ਕਰ।
ਹਾਂ, ਚੱਪਲਾਂ ਕਿੱਥੇ ਅੱਜ ਮੇਰੇ ਉਹ ਮੈਂ ਚੱਪਲਾਂ ਹੀ ਪਤਾ ਨਹੀਂ ਕਿੱਥੇ ਰਹੀ ਮੈਂ।
ਆ ਮੇਰੇ ਪਰਨੇ ਪੁਰਨੇ ਇੱਥੇ ਪੈ ਰਹਿਣ ਦੇ, ਬਾਕੀ ਸਮਾਨ ਤੁਸੀਂ ਟੰਗ ਲਓ ਤੇ ਤੁਹਾਨੂੰ ਤੁਹਾਨੂੰ ਛੁੱਟੀ ਆ, ਜਾ ਸਕਦੇ ਹੋ। ਤੇ ਇੱਕ ਵੀਰ ਕਹਿੰਦਾ ਸੀ ਮਨਪ੍ਰੀਤ ਨਹੀਂ ਆਉਂਦਾ ਹੁੰਦਾ ਬਈ ਹੁਣ ਖੇਤ ਕੰਮ ਕਰਨ। ਸਰ ਆਪ ਕੀ ਕਹਿਣਾ ਚਾਹੋਗੇ? ਆ ਗਏ ਅੱਜ ਆਏ ਬਈ। ਪਹਿਲਾਂ ਕੰਮ ਹਿਸਾਬ ਸਿਰ ਦਾ ਹੁੰਦਾ ਸੀ, ਦੋਨੇ ਡੰਗ ਲਾ ਲੈਂਦੇ ਆ ਉਦੋਂ। ਚੱਲ ਜਦੋਂ ਕੋਈ ਵੱਡਾ ਕੰਮ ਹੁੰਦਾ ਚਲੋ ਉਦੋਂ ਫਿਰ ਇਹ ਪਹੁੰਚ ਜਾਂਦਾ ਨਾਲ, ਤੇ ਨਹੀਂ ਦੂਜੇ ਖੇਤ ਬਸ ਮਾੜਾ ਮੋਟਾ ਉਧਰ ਉਧਰ ਕਦੇ ਬੋਰ ਚਲਾ ਲਿਆ, ਉਹ ਜਿਹਾ ਕੰਮ ਕਰ ਮਾੜਾ ਮੋਟਾ ਸੰਭਾਲ ਲਿਆ। ਰੋਟੀਆਂ ਵਾਲਾ ਝੋਲਾ ਬੰਨ ਲਓ। ਆਹ ਸੀ ਬਸ, ਮੈਂ ਆ ਨਾ ਪਾਣੀ ਪੂਣੀ ਛੱਡ ਕੇ। ਹੈਂ, ਹੈਗਾ ਕਹਾ ਹੈਗਾ।
ਇਹ ਮਨਪ੍ਰੀਤ ਕਹਿੰਦਾ ਕੀ ਕਰੇਗਾ? ਮੈਂ ਪਾਣੀ ਕੱਢਦਾ
ਕੀ ਬੀਜਿਆ ਸੀ ਉਰੇ ਸਿਰੇ?
ਚਰੀ ਦੀ ਬਾਤ।
ਹਾਂ, ਚਰੀ ਤੇ ਉਗਰਿਆ ਨਾ, ਉਹ ਦਿਖਣ ਲੱਗ ਪਿਆ।
ਹਾਂ, ਦੇ ਸਿੱਟੇ ਨਾ ਪਾਣੀ ਉੱਥੇ ਕਰਦਾ।
ਠੀਕ ਹੈ, ਉੱਥੇ ਨਾ ਪਾਓ ਤੂੰ, ਇੱਧਰ ਝੋਨੇ ਚ ਪਾ ਦੇ, ਝੋਨਾ ਭਰ ਜੂਗਾ।
ਉਹ ਆ।
ਹੈਂ,
ਅੱਛਾ, ਕੈਮਰਾ ਲਾਈ ਬੈਠਾ।
ਨਾ ਉਹ ਸਿੱਟਤੀ ਬਾਲਟੀ ਦਾ। ਮਿਹਨਤ ਕਰਦਾ ਯਾਰ, ਕੋਈ ਇਹ ਤਾਂ ਉਹ ਕੋਈ ਸੰਗ ਸ਼ਰਮ ਵਾਲੀ ਗੱਲ ਥੋੜੀ ਆ। ਇਹ ਭਾਈ ਸਾਡਾ ਗਵਾਂਢੀ ਮਿੱਤਰ ਸੀਰਾ, ਪਹਿਲਾਂ ਵੀ ਆਪਾਂ ਗੱਲ ਕਰਦੇ ਰਹੇ ਨੇ ਕਿ ਬੜਾ ਮਿਹਨਤੀ ਬੰਦਾ ਗਾ, ਤੇ ਇਹਨੂੰ ਕਈ ਵਾਰ ਤੁਰਦੇ ਫਿਰਦੇ ਕਹਿੰਦੇ ਹੁੰਦੇ ਕਿ ਦਾਮ ਲੈ ਲਿਆ ਕਰ, ਤੇ ਇਹ ਕਹਿੰਦਾ ਕੀ ਹੁੰਦਾ, ਤੁਰੇ ਫਿਰਦੇ ਆ ਵਧੀਆ। ਤੇ ਦੁਪਹਿਰੇ ਬਸ ਚਾਹ ਪਾਣੀ ਪੀ ਕੇ ਫੇਰ ਚੱਲ ਪੈਂਦਾ ਮਿੱਤਰ ਐਵੇਂ। ਆਇਆ ਝੂਟਾ ਦਵਾ ਲਿਆ ਮੈਂ ਬੰਬੂ ਕੱਟ ਤੇ। ਉਹ ਲਿਬੜੇ ਨੂੰ ਦੱਸ, ਮੈਂ ਲਿਬੜਿਆਂ ਚੂ ਮੈਂ ਹੈਗਾ। ਠੀਕ ਹੈ। ਹਾਂ, ਸੀਰੇ ਤੋਂ ਸੁਣਦੇ ਆ, ਖੈਰ ਗੱਲਬਾਤ ਆ, ਸੰਗ ਜਾਂਦਾ ਥੋੜਾ ਜਿਹਾ ਕੈਮਰੇ ਤੇ ਮਿੱਤਰ, ਤੇ ਉਹ ਠੀਕ ਆ, ਮਿਹਨਤੀ ਆ ਬੰਦਾ। ਆਪਾਂ ਤੇ ਇਹੀ ਕਹਿੰਦੇ ਹੁੰਦੇ ਆ ਕਿ ਠੀਕ ਆ, ਰੱਬ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ, ਮਿਹਨਤ ਕਰਦੇ ਰਹਿਣ। ਤੇ ਆਪਣਾ ਉਹ ਉੱਥੇ ਲੈ ਖੜਾ ਬੰਬੂ ਘਾਟ ਤੇ ਮਿੱਤਰ ਆਪਣੇ ਚਲੇ ਗਏ ਘਰੇ, ਤੇ ਜਾ ਕੇ ਨੀਰੇ ਚਾਰੇ ਦੀ ਡਿਊਟੀ ਲਾਉਣੇ ਤੇ ਅਗਲਾ ਮਾਹੌਲ ਚੱਲ ਦਿਖਾਉਣੇ ਆ। ਸਾਢੇ ਤਿੰਨ ਵਜੇ ਦਾ ਸਮਾਂ ਤੇ ਗੱਡੀਆਂ ਲਿਆ ਕੇ ਆਈ ਠੱਲਦੀਆਂ, ਤੇ ਦੂਜੇ ਖੇਤ ਕੱਲ ਨੂੰ ਕਰਾਂਗੇ ਸਪਰੇਅ। ਤੇ ਇੱਧਰ ਜ਼ੋਰਦਾਰ ਇੰਤਜ਼ਾਰ ਹੋ ਰਿਹਾ ਆਪਣਾ। ਹਾਂ, ਸੜਕ ਸਿੱਧੀ ਵਗਦੀ ਹੋਈ ਬਠਿੰਡਾ ਸਰਦੂਲਗੜ੍ਹ, ਸਰਦੂਲਗੜ੍ਹ ਬਠਿੰਡਾ। ਦੋ ਮਿੰਟ ਰੁਕੋ ਬਸ, ਸਾਰਾ ਕੰਮ ਤਿਆਰ ਆ। ਆ ਤੂੜੀ ਸਰਾਣੇ ਪਈ ਆ, ਚਾਰਾ ਤੜਕੇ ਕੋਤਰ ਗਿਆ ਸੀਗਾ, ਤੇ ਹੁਣ ਸਿੱਟ ਦਿੰਨੇ ਆ ਭਰ ਭਰ ਟੋਕਰੇ। ਵਾਹਿਗੁਰੂ ਜੀ, ਇਹਨਾਂ ਨੂੰ ਤਾਂ ਲਾਈਏ ਕੰਮ ਕਰਾਂ। ਉਹ ਬੱਲੇ, ਵਾਹਿਗੁਰੂ। ਹੁਣ ਮਾਰਨੀ ਆ ਤੂੜੀ ਨੂੰ ਨੱਕ, ਹਨਾ ਮੰਮੀ?
ਹਾਂ, ਚਲਾ ਚਲਾ, ਅੱਜ ਕੱਟਾ ਛੱਡ ਦੀ ਦੇ ਇੱਥੇ ਖੜੀ ਮਾੜਾ ਜਿਹਾ ਮਾਰਦੀ ਹਾਂ।
ਆਹਾ ਮੈਂ ਇਹਦੇ ਮਗਰੋਂ ਲੈ ਜੂਆਂ, ਰਲਾ ਦਿਆਂ। ਆਹ ਆਹ ਇਹਨਾਂ ਦੀ ਬਾਲਟੀ।
ਹਾਂ, ਜਿਹੜੀ ਉੱਚੀ ਚੀਜ਼ ਆ।
ਠੀਕ ਹੈ,
ਆਹ ਸੱਚ, ਹਾਂ ਭਾਈ ਆ।
ਲੋਟਾ ਲੋਟਾ ਲੋਟਾ।
ਅਰੇ ਬਾਹਰ ਨਹੀਂ ਬੋਲਦੇ, ਮੈਂ ਤਾਂ ਚੱਲੀ ਜਾਂਦੀ ਆ।
ਹੁਣ ਕਰ ਲੈਂਦੇ ਆ ਵਾਧਾ ਘਾਟਾ। ਉਹ ਤੁਸੀਂ ਰਹਿਣਾ ਨਹੀਂ ਘਰੇ ਹੈਂ? ਹੁਣੇ ਤਾਂ ਸਕੂਲੋਂ ਆਏ, ਹੁਣੇ ਟਿਊਸ਼ਨ ਤੇ ਚੱਲ ਪਏ। ਲੈ ਕੱਢ ਸੌ ਰੁਪਈਆ, ਰੱਖ ਲੈਣਾ ਘਰੇ ਤੈਨੂੰ ਮੈਂ। ਲੈ ਘਰੇ ਰੱਖ ਲੂੰ, ਸੌ ਰੁਪਈਆ ਦੇ ਦੇ।
ਬਹਿ ਬਹਿ।
ਹੈਂ? ਤੇ ਉੱਧਰ ਬੈਠੇ ਪੜ੍ਹੀ ਜਾਂਦੇ ਸੀ ਬਾਈ ਦੋਨੇ, ਤੇ ਹੈਪੀ ਨੇ ਆਵਾਜ਼ ਮਾਰਤੀ, ਕਹਿੰਦਾ ਵੀ ਕਿਤਾਬਾਂ ਪਾ ਲਓ ਤੁਸੀਂ ਝੋਲੇ ਜਿਹਦੇ, ਤੁਹਾਨੂੰ ਛੱਡ ਕੇ ਆਉਣਾਗਾ ਟਿਊਸ਼ਨ ਤੇ। ਤੇ ਮੈਂ ਇਹਨਾਂ ਕੋਲੇ ਜਾ ਕੇ ਆਖਿਆ, ਮੈਂ ਕਿਹਾ ਤੁਸੀਂ ਦੋਨੇ ਜਣੇ ਮੈਨੂੰ ਸੌ ਸੌ ਰੁਪਈਏ ਦਿਓ, ਤੁਹਾਨੂੰ ਅੱਜ ਮੈਂ ਘਰੇ ਰੱਖ ਲੂੰਗਾ। ਤੇ ਇਹ ਸਹਿਜ ਕੋਲੇ ਦੋ ਰੁਪਈਏ ਪਏ ਸੀਗੇ, ਸਹਿਜ ਮੈਨੂੰ ਚੱਕ ਕੇ ਫੜਾਉਣ ਲੱਗੀ, ਇਹਨੇ ਮਾਰ ਕੇ ਝਪੁੱਟ, ਕਹਿੰਦਾ ਆਹ ਲੈ ਚਾਚਾ, ਇਹ ਤਾਂ ਮੇਰੇ ਹੈਗੇ, ਮੈਨੂੰ ਰੱਖ ਲੈ ਘਰੇ। ਭੋਲੂ ਆ। ਵਧੀਆ ਵਧੀਆ, ਪੜ੍ਹ ਕੇ ਆਉਣਾ, ਠੀਕ ਹੈ? ਮਲਿਆ ਫਿਰ ਹੱਥ। ਕੌਣ ਲੈਣ ਆਵੇ ਤੁਹਾਨੂੰ ਸਹਿਜ? ਹੈਂ?
ਚਾਚਾ ਤੇ
ਮੰਤੀ ਚਾਚਾ, ਮੰਤੀ ਚਾਚਾ, ਮੰਤੀ ਚਾਚਾ।
ਚਾਚਾ ਦੋਨੇ ਆ ਜਾਓ।
ਠੀਕ ਆ, ਦੋਨੇ ਆ ਜਾਂਗੇ। ਹੋਰ ਤਾਂ ਨੀ ਲਿਆਉਣਾ ਕਿਸੇ ਨਾਲ? ਲਿਆਉਣਾ ਕਿਸੇ ਨਾਲ ਹੋਰ?
ਚਾਚਾ।
ਇਹਨੂੰ ਪੁੱਛਦਾ ਭੋਲੂ ਹੀ। ਦੋਨੇ ਆਈਏ ਕਿ ਹੋਰ ਵੀ ਆਵੇ ਕੋਈ?
ਦੋਨੇ ਆ ਜਾਓ।
ਠੀਕ ਆ, ਚੰਗਾ, ਪੜ੍ਹ ਲਓ ਜਾ ਕੇ।
ਤੇ ਸਹਿਜ ਤਾਂ ਬਈ ਘਰੇ ਵੀ ਚੰਗਾ ਸੋਹਣਾ ਪੜ੍ਹ ਲੈਂਦੀ ਹੈਗੀ। ਠੀਕ ਹੈ, ਟਾਟਾ। ਤੇ ਉਹ ਭੋਲੂ ਜਿਹਾ ਥੋੜਾ ਜਿਹਾ ਆਨਾ ਕਾਨੀ ਜੀ ਕਰਦਾ ਘਰੇ, ਉਹ ਹੋਮਵਰਕ ਨਹੀਂ ਕਰਦਾਗਾ, ਤਾਂ ਇੱਥੇ ਟਿਊਸ਼ਨ ਤੇ ਬਿਠਾਇਆ ਆਉਂਦੇ ਹੁੰਦੇ ਆ। ਚਾਰ ਕੁ ਵਜੇ ਦਾ ਸਮਾਂ ਹੋ ਗਿਆ, ਦੋ ਘੰਟੇ ਲਾਇਆ ਹੋਣਗੇ, ਛੇ ਵਜੇ ਤੱਕ ਆ ਪੜ੍ਹ ਲੈਣਗੇ ਉੱਥੇ। ਤੇ ਇੱਧਰ ਨੀਰੇ ਚਾਰੇ ਦਾ ਪ੍ਰੋਗਰਾਮ ਓਕੇ ਰਿਪੋਰਟ ਡਨ, ਮਾਹੌਲ ਅੱਧਾ ਕੁ ਖਾ ਵੀ ਗਈਆਂ। ਤੇ ਸਵਾ ਤਿੰਨ, ਸਾਢੇ ਤਿੰਨ ਆਹੀ ਟਾਈਮ ਇਹਨਾਂ ਨੂੰ ਪਾਉਂਦੇ ਹੁੰਦੇ ਆ ਨੀਰਾ ਚਾਰਾ। ਤੇ ਤੁਸੀਂ ਦੱਸਿਓ ਬਈ ਕਿਹੜੇ ਟਾਈਮ ਨੀਰੇ ਦਾ ਕੰਮ ਨਿਬੇੜਦੇ? ਤੇ ਉਹ ਉਧਰ ਚੱਲੀ ਜਾਂਦਾ ਕੰਮ, ਉਧਰ ਉਧਰ ਰੋੜ ਲੈਂਦੀਆਂ, ਉਧਰ ਉਧਰ ਖਾਈ ਜਾਂਦੀਆਂ, ਦੂਜੇ ਦੇ ਏਰੀਏ 'ਚ ਦੂਜੇ ਦੇ ਜੂਹ 'ਚ ਜਾ ਕੇ ਪਹਿਲਾਂ ਖਾਂਦੀਆਂ ਕਿ ਇਹਦੇ ਵਾਲਾ ਨੀਰਾ ਨਿਬੇੜ ਲਈਏ, ਆਪਦੇ ਵਾਲਾ ਪਹਿਲਾਂ ਖਾ ਮਗਰੋਂ ਖਾ ਲਾਂਗੇ। ਤੇ ਐ ਖਿੱਚ ਧੂ ਸਾਡੇ ਪਸ਼ੂਆਂ ਦੀ ਬਣੀ ਰਹਿੰਦੀ ਹੈਗੀ। ਵਾਹਿਗੁਰੂ ਜੀ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਤੇਰੇ ਕੋਲ ਹੀ ਆਉਣਾ ਪਹਿਲਾਂ। ਹੋ ਹੋ ਪੀਲਾ ਸੰਗ ਆਉਂਦੀ ਕੈਮਰੇ ਮੂਰੇ, ਚੰਗਾ ਪਰੇ ਕਰ ਲੈਂਦੇ। ਹਾਂਜੀ, ਹੋਰ ਖਾਣਾ ਅਮਰੂਦ ਖਵਾ ਦਿੰਦੇ ਤੋੜ ਕੇ। ਉਹ ਬੱਲੇ, ਉਹ ਤੁਸੀਂ ਤਾਂ ਆ ਗਏ, ਮੈਂ ਤਾਂ ਮੱਝਾਂ ਨੂੰ ਪਾਣੀ ਪੀਈ ਜਾਂਦਾ ਸੀ ਹਲੇ। ਹੈਂ ਸੱਜੇ, ਮੈਂ ਸਲਾਹ ਹੀ ਕਰੀ ਜਾਂਦਾ ਸੀ ਹਲੇ। ਸਹਿਜ ਉਰੇ ਭੱਜ ਕੇ, ਭੱਜ ਕੇ, ਭੱਜ ਕੇ ਦੋਨੇ ਜਣੇ ਆ ਜਾਓ। ਮੈਂ ਤਾਂ ਮਹਾਂ ਪਾਣੀ ਪਿਆ ਕੇ ਲੈ ਕੇ ਆਉਂਗਾ ਸਹਿਜ ਹੋਰਿਆਂ ਨੂੰ, ਮੈਨੂੰ ਕਹਿ ਕੇ ਗਏ ਸੀ। ਤੇ ਫਿਰ ਮੈਨੂੰ ਕਹਿੰਦੇ ਹੈਪੀ ਗਿਆ ਹੋਇਆਗਾ। ਅਰੇ ਆਓ ਭੱਜ ਕੇ। ਇਹ ਤਾਂ ਬੜੀ ਵਧੀਆ ਸਤਿ ਸ੍ਰੀ ਅਕਾਲ ਬੁਲਾਉਂਦਾ ਸਾਰਿਆਂ ਨੂੰ,
ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ, ਸਾਰਿਆਂ ਨੂੰ ਵੀ
ਸਤਿ
ਨਹੀਂ, ਵੀਡੀਓ ਦੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਐ ਬੋਲਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
<laughs> Very good. ਇੱਧਰ ਆਓ, ਇੱਧਰ ਦੀ ਆਓ, ਬਾਲਟੀ ਦੇ ਉੱਤੋਂ ਦੀ। ਇਹ ਕਿਹਦਾ ਪਾਣੀ ਆ?
ਨਸ਼ਾ ਦਾ।
ਕਿਹੜੀ ਮੱਝ ਦਾ? ਉਹ ਬੜੇ ਉਹਨੂੰ ਉਹ ਪੀ ਜਾਂਦੀ ਆ, ਉਹ ਪੀ ਗਿਆ, ਇਹਨੂੰ ਇਹ ਵੀ ਪੀ ਗਈ, ਰੱਜ ਗਈ ਇਹ ਵੀ ਪਾਣੀ ਨਾਲ।
ਉਹਦਾ।
ਹੈਂ, ਤੂੰ ਹੁਣ ਮੈਨੂੰ ਐਂ ਦੱਸ, ਕਿੰਨਾ ਕੁ ਡਰ ਲੱਗਿਆ ਟਿਊਸ਼ਨ ਤੇ?
ਹੁਣ ਉਹਦਾ। ਹੁਣ ਉਹਦਾ।
ਉਹਨੂੰ ਪਿਆ ਇੱਧਰ ਤੁਸੀਂ ਇੱਧਰ ਟਿਊਸ਼ਨ ਤੇ ਡਰ ਲੱਗਦਾ ਹੁੰਦਾ ਕਿ ਸਕੂਲ 'ਚ ਡਰ ਲੱਗਦਾ ਹੁੰਦਾ?
ਤੁਸੀਂ ਤੇ ਤਾਂ ਮੇਰੀਆਂ ਚੱਪਲਾਂ ਲਈ ਆ ਸੀ।
ਚੱਪਲਾਂ ਰਹਿ ਗਈਆਂ ਸੀ ਫਿਰ ਪਾਇਆ।
ਪਾਇਆ ਆ।
ਵੈਰੀ ਗੁੱਡ।
ਇੱਕੋ ਚ ਗਿਆ।
ਇੱਕੋ ਜਿਹੀਆਂ ਨਾ ਚਾਚੇ ਭੀਜੇ ਦੀਆਂ ਚੱਪਲਾਂ। ਠੀਕ ਹੈ, ਪਰ ਆਪਾਂ ਸਮਾਪਤੀ ਕਰਦੇ ਹਾਂ ਵੀਡੀਓ ਦੇ। ਇੰਨਾ ਕੁ ਆਪਣਾ ਬਲੌਗ ਸੀ ਅੱਜ ਦਾ। ਅੱਗੇ ਕੀ ਕਹਿੰਦੇ ਹੁੰਦੇ ਆ?
ਲਾਈ।
ਹਾਂ, like
cantt.
Cantt cantt Cantt
cantt. ਕੈਂਟਮ।
Cantt
ਮਰਨਾ।
ਹੈ ਨਹੀਂ, ਦੁਬਾਰੇ ਬੋਲ, ਦੁਬਾਰੇ ਦੱਸ, ਪੂਰਾ ਬੋਲ ਕੇ ਦੱਸ।
ਮਰਨਾ। ਮੈਨੂੰ ਇੰਨਾ ਆਉਂਦਾ ਨਹੀਂ।
ਆਉਂਦਾ ਕਮੈਂਟ।
ਠੀਕ ਹੈ ਭਾਈ, ਸਾਡੇ ਤਾਜ ਦੀ ਸਿਫਾਰਿਸ਼ ਤੇ ਲਾਈਕ ਲਾਜ਼ਮੀ ਕਰ ਦਿਓ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ। ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਸਪੋਰਟ ਜਰੂਰ ਕਰਦੇ ਰਹੋ। ਇੱਧਰ ਪਹਿਲਾਂ ਗੱਲ ਕਰ ਜੀਏ ਪੂਰੀ, ਦੁਬਾਰੇ ਆਪਾਂ ਦੁਬਾਰੇ ਸਤਿ ਸ੍ਰੀ ਅਕਾਲ ਢੌਂ ਕਰਾਂਗੇ ਢੌਂ। ਤੇ ਬਹੁਤ ਸਾਰਾ ਧੰਨਵਾਦ ਸਾਰੇ ਵੀ, ਉਹ ਯਾਰ ਐਂ ਤਾਂ ਨਹੀਂ ਢੌਂ ਕਰਨੀ। ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਨੇ ਵੀਡੀਓ ਐਂਡ ਤੱਕ ਦੇਖੀ।
ਟੰਗ ਦੇ।
ਤੇ ਉਹ ਬੱਸ ਆ ਗਈ, ਚੱਲ ਚੜ ਜਾ
ਹਾਂ।
ਹੈ ਚੰਗਾ।
ਸਾਡਾ ਵਰਹਾ ਡਿੱਗੋ।
ਚੱਲ ਹੁਣ ਕਰ ਜਾ ਢੌਂ, ਫਿਰ ਢੌਂ ਕਰ ਜਾ ਭੱਜ ਕੇ। ਸਤਿ ਸ੍ਰੀ ਅਕਾਲ ਭਾਈ, ਜੁੜੇ ਰਹੋ channel ਦੇ ਨਾਲ। ਮਿਲਦੇ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਸਾਨੂੰ ਪਰਿਵਾਰਾਂ ਸਮੇਤ ਵੇਖਦੇ ਹੋ। ਕੀ ਕਹਿਣਾ? ਬਿੱਲੀ, ਅੱਛਾ ਠੀਕ ਹੈ ਜੀ। ਤੇ ਮਿਲਦੇ ਆ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।